ਪਿੰਡ ਨਗਰ ਵਿਖੇ ਮੰਗਲਵਾਰ ਨੂੰ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇੱਕ ਮਹਿਲਾ ਨੂੰ ਫੇਟ ਮਾਰ ਦਿੱਤੀ, ਜਿਸ ਕਾਰਨ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ। ਮਹਿਲਾ ਦੀ ਪਹਿਚਾਣ ਪਰਮਜੀਤ ਕੌਰ ਵਾਸੀ ਪਿੰਡ ਇੰਦਰਾ ਕਲੋਨੀ ਵਜੋਂ ਹੋਈ ਹੈ, ਜੋ ਕਿ ਆਪਣੇ ਚੌਦਾਂ ਸਾਲਾ ਬੇਟੇ ਨਾਲ ਪਿੰਡ ਨਗਰ ਵੱਲੋਂ ਕੋਈ ਸਮਾਨ ਲੈਣ ਗਈ ਸੀ, ਪਰ ਰਸਤੇ ਵਿੱਚ ਹੀ ਤੇਜ਼ ਰਫ਼ਤਾਰ ਟਰੱਕ ਚਾਲਕ ਨੇ ਉਕਤ ਮਹਿਲਾ ਨੂੰ ਫੇਟ ਮਾਰ ਦਿੱਤੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਆਪਣੇ ਬੇਟੇ ਨਾਲ ਸਕੂਟਰੀ ਤੇ ਸਵਾਰ ਸੀ। ਹਾਦਸੇ ਦੀ ਖਬਰ ਮਿਲਦਿਆਂ ਹੀ ਪਿੰਡ ਨਗਰ ਅਤੇ ਲਾਗਲੇ ਪਿੰਡਾਂ ਦੇ ਲੋਕਾਂ ਨੇ ਘਟਨਾ ਸਥਾਨ ਤੇ ਧਰਨਾ ਲਗਾ ਦਿੱਤਾ। ਧਰਨਾਕਾਰੀਆਂ ਦਾ ਦੋਸ਼ ਸੀ ਕਿ ਇਹ ਹਾਦਸਾ ਸੜਕ ਵਿਚਕਾਰ ਖੜੇ ਪਾਣੀ ਦੇ ਕਾਰਨ ਵਾਪਰਿਆ ਹੈ। ਜੇਕਰ ਸੜਕ ਵਿਚਕਾਰ ਪਾਣੀ ਨਾ ਹੁੰਦਾ ਤਾਂ ਮਹਿਲਾ ਹਾਦਸੇ ਦਾ ਸ਼ਿਕਾਰ ਨਾ ਹੁੰਦੀ, ਕਿਉਂਕਿ ਪਾਣੀ ਦੇ ਕਾਰਨ ਹੀ ਉਕਤ ਮਹਿਲਾ ਦੀ ਜਾਨ ਗਈ ਹੈ। ਉਨ੍ਹਾਂ ਪ੍ਰਸ਼ਾਸਨ ਪਾਸੋਂ ਪਹਿਲਾਂ ਵੀ ਕਈ ਵਾਰ ਮੰਗ ਕੀਤੀ ਸੀ ਕਿ ਸੜਕ ਵਿਚਕਾਰ ਖੜੇ ਇਸ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਕੇ ਪਾਣੀ ਸਰਕਾਰੀ ਜ਼ਮੀਨ ਵਿੱਚ ਪਾਇਆ ਜਾਵੇ, ਪਰ ਪ੍ਰਸ਼ਾਸਨ ਵੱਲੋਂ ਇੱਕ ਨਾ ਸੁਣੀ ਗਈ ਅਤੇ ਅੱਜ ਇੱਕ ਮਹਿਲਾ ਦੀ ਜਾਨ ਚਲੀ ਗਈ। ਉਨ੍ਹਾਂ ਕਿਹਾ ਕਿ ਉਹ ਉਨ੍ਹਾਂ ਤੱਕ ਧਰਨਾ ਲਗਾਉਣਗੇ ਜਿੰਨਾ ਤੱਕ ਮਸਲਾ ਹੱਲ ਨਹੀਂ ਹੁੰਦਾ। ਮੌਕੇ ਤੇ ਡੀਐਸਪੀ ਫਿਲੌਰ ਭਰਤ ਮਸੀਹ, ਥਾਣਾ ਮੁਖੀ ਅਮਨ ਸੈਣੀ ਅਤੇ ਹੋਰ ਪੁਲਿਸ ਕਰਮਚਾਰੀ ਵੀ ਪਹੁੰਚ ਚੁੱਕੇ ਸਨ।
ਹਾਂਜੀ ਸਰਪੰਚ ਸਾਹਿਬ, ਅੱਜ ਕੀ ਘਟਨਾ ਹੋਈ ਹੈਗੀ ਹੈ ਜੀ?
ਇਹ ਮੇਰੇ ਪਿੰਡ ਦੀ ਲੇਡੀ ਜਿੱਦਾਂ ਨਗਰ ਨੂੰ ਕੋਈ ਆਪਣਾ ਸੌਦਾ ਲੈਣ ਆ ਰਹੇ ਸੀਗੇ, ਤਾਂ ਆ ਪਾਣੀ ਦੇ ਕਰਕੇ ਨਾ ਟਿੱਪਰ ਨੇ ਇਹਨਾਂ ਨੂੰ ਆਊਟਸਾਈਡ ਜਾ ਕੇ ਟੱਕਰ ਮਾਰੀ, ਤਾਂ ਇੱਥੇ ਇਹਨਾਂ ਦੀ ਡੈਥ ਹੋ ਗਈ।
ਤੇ ਟ- ਟਿੱਪਰ ਵਾਲਾ ਫੜੇ ਗਏ ਜੀ?
ਟਿੱਪਰ ਵਾਲਾ ਫੜਿਆ ਗਿਆ, ਪਰ ਆ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ, ਦਾਰੂ ਪੀਤੀ ਹੋਈ ਟਿੱਪਰ ਵਾਲਾ ਫੜਿਆ ਗਿਆ। ਪਰ ਇਸ ਇਹ ਮੇਰੇ ਪਿੰਡ ਦਾ ਸੌ ਡੇਢ ਸੌ ਨਿਆਣਾ ਇੱਥੇ ਨਗਰ ਪੜਨ ਆਉਂਦਾ ਆ, ਤਾਂ ਉਹ ਕੱਲ ਨੂੰ ਹੋਰ ਵੀ ਵੱਡਾ ਕੋਈ ਹੈਪਨਿੰਗ ਹੋ ਸਕਦਾ, ਉਹਦਾ ਕੌਣ ਜ਼ਿੰਮੇਵਾਰ?
ਅੱਛਾ ਜੀ।
ਪ੍ਰਸ਼ਾਸਨ ਨੂੰ ਚਾਹੀਦਾ ਇਹਦਾ ਜਲਦ ਤੋਂ ਜਲਦ ਇਹਦਾ ਹੱਲ ਹੋਵੇ।
ਇਹ ਪਾਣੀ ਕਿੱਥੋਂ ਆ ਰਿਹਾ ਜੀ?
ਇਹ ਪਾਣੀ ਨਗਰ ਦਾ ਪਾਣੀ ਆ ਤੇ ਨਵੀਂ ਨਗਰ ਪਿੰਡ ਦਾ ਹੀ ਪਾਣੀ ਆ, ਕਿਉਂਕਿ ਆ ਇਹ ਜਿਹੜੇ ਖੇਤਾਂ ਵਾਲੇ ਨੇ ਸਾਈਡਾਂ ਨੂੰ ਬੰਨ ਲਾਤੇ ਉੱਚੇ ਉੱਚੇ, ਸੜਕ ਤੇ ਤੁਰਿਆ ਫਿਰਦਾ, ਉਹ ਪੰਪ ਵਾਲੇ ਨੇ ਮੂਹਰੇ ਦੋ ਟਿੱਪਰ ਮਿੱਟੀ ਦੇ ਸਿੱਟੇ ਹੋਏ ਆ।
ਅੱਛਾ ਜੀ।
ਤਾਂ ਇਹ ਕੋਈ ਪ੍ਰਸ਼ਾਸਨ ਜਾਗ ਹੀ ਨਹੀਂ ਰਿਹਾ। ਇੱਥੇ ਐਡਾ ਵੱਡਾ ਡੈਥ ਹੋ ਗਈ, ਹੋਰ ਕੱਲ ਨੂੰ ਹੋਰ ਇਸ ਤੋਂ ਵੀ ਵੱਡਾ ਹੋ ਸਕਦਾ ਕੋਈ।